ਜਦੋਂ ਵੀ ਅਸੀਂ ਕਿਸੇ ਦਿਹਾੜੀਦਾਰ ਨੂੰ ਦਿਹਾੜੀ ਮਜ਼ਦੂਰੀ ਕਰਵਾਉਣ ਵਾਸਤੇ ਲੈ ਕੇ ਆਉਂਦੇ ਹਾਂ, ਤਾਂ ਉਹ ਸਾਨੂੰ ਕੰਮ ਪੁੱਛਦਾ ਤੇ ਅਸੀਂ ਉਸ ਨੂੰ ਦਿਹਾੜੀ ਪੁੱਛਦੇ ਹਾਂ। ਦਿਹਾੜੀ ਪੁੱਛਣ ਤੋਂ ਬਾਅਦ ਅਗਲਾ ਜਦੋਂ 550 ਕਹਿੰਦਾ, ਅਸੀਂ ਕਹਿੰਦੇ ਯਾਰ ਸਾਰੇ ਤਾਂ 500 ਲੈਂਦੇ ਆ ਬਾਈ, ਤੂੰ 550 ਕਿਉਂ ਮੰਗੀ ਜਾਂਦਾ? ਪਰ ਅਸੀਂ ਬਾਈ ਜੀ ਇਹਨਾਂ ਦੀ ਜ਼ਿੰਦਗੀ ਨਾਲ ਜਿਹੜਾ ਰਿਸਕ ਆ ਉਹ ਕਦੇ ਨਹੀਂ ਸੋਚਦੇ ਵੀ ਨਾ ਤਾਂ ਉਹ 500 ਰੁਪਈਏ ਨਾਲ ਭਰਿਆ ਜਾਵੇ, ਨਾ 550 ਨਾਲ, ਨਾ 5500 ਨਾਲ। ਆਹ ਵੀਰ ਲੈਂਟਰ ਪਾਉਣ ਵਾਲੀ ਮਸ਼ੀਨ ਦਾ ਪੀਂਘਾ ਜਿਹਾ 30-35 ਫੁੱਟ ਉੱਚਾ ਦੇਖ ਲਾ, ਲਾਹ ਕੇ ਆਹ ਝੂਲ ਰਹੀ ਹੈ ਇਸ ਤਰ੍ਹਾਂ ਜਿਵੇਂ ਪੀਂਘ ਲਟਕਦੀ ਹੁੰਦੀ ਹੈ। ਉੱਥੋਂ ਆਹ ਖੋਲ੍ਹ ਕੇ ਨਾਲੇ ਲੱਤ ਤੋਂ ਆ ਰਹੀ ਹੈ, ਫੇਰ ਵੀ ਇਕੱਲਾ ਬੰਦਾ ਆਹ ਨਟ ਖੋਲ੍ਹ ਕੇ ਆਹ ਗਾਡਰ ਕੱਢ ਕੱਢ ਕੇ ਥੱਲੇ ਸਿੱਟੀ ਜਾ ਰਿਹਾ। ਇੰਨਾ ਰਿਸਕ ਮੈਂ ਕਹਿੰਦਾ ਜਿਹੜੇ ਪੈਸੇ ਘਟਾਉਂਦੇ ਨੇ ਮਜ਼ਦੂਰਾਂ ਦੇ, ਜੇ ਮੈਂ ਉਹਨਾਂ ਨੂੰ 5000 ਰੁਪਈਆ ਦਿਹਾੜੀ ਵੀ ਦੇ ਦਾਂ ਬਾਈ, ਉਹ ਤਾਂ ਵੀ ਐਡਾ ਰਿਸਕੀ ਕੰਮ ਕਦੇ ਨਹੀਂ ਕਰੋਗੇ। ਤਾਂ ਕਰਕੇ ਬਾਈ ਕਿਸੇ ਦਾ ਪੈਸਾ ਨਾ ਘਟਾਇਆ ਕਰੋ। ਜੇ 10, 20, 50 ਰੁਪਈਏ ਮਜ਼ਦੂਰ ਨੂੰ ਵੱਧ ਵਗ ਜਾਣਗੇ, ਕੋਈ ਫਰਕ ਨਹੀਂ ਪੈਂਦਾ, ਬਣਦਾ ਇਹਨਾਂ ਦਾ ਕੁਛ ਨਹੀਂ ਬਾਈ ਜੀ। ਬਹੁਤ ਮਹਿੰਗਾਈ ਆ, ਗਰੀਬੀ ਆ, ਇਸ ਕਰਕੇ ਇਹੋ ਜਿਹੇ ਕੰਮ ਵਾਲਿਆਂ ਨੂੰ 200-400 ਰੁਪਈਆ ਵੱਧ ਹੀ ਦੇ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ, ਪਰਮਾਤਮਾ ਆਪੇ ਹੀ ਦੇਖੂ।